ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਨਵ ਬੁਟੀਕ ਚੈਨਲ ਤੇ। ਅੱਜ ਤੁਹਾਨੂੰ ਦੱਸਾਂਗੇ ਆਪਾਂ ਸਿੰਪਲ ਸੂਟ ਦੀ ਕਟਿੰਗ। ਠੀਕ ਹੈ ਜੀ, ਸਿੰਪਲ ਸੂਟ ਦੀ ਕਟਿੰਗ ਕਿੱਦਾਂ ਕਰਨੀ ਹੈ। ਉਸ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਜੋ ਜੀ, ਹੁਣ ਆਪਾਂ ਕਰੀਏ ਸਿੰਪਲ ਸੂਟ ਦੀ ਕਟਿੰਗ। ਜਿੱਦਾਂ ਕਿ ਹੁਣ ਇਹਨਾਂ ਦਾ ਆਪਾਂ ਤੀਰਾ ਰੱਖਣਾ ਛੇ ਇੰਚ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਇਹਨਾਂ ਦਾ ਮੋਢਾ ਰੱਖਣਾ, ਮੋਢੇ ਦੀ ਨਿਸ਼ਾਨੀ ਲਾਉਣੀ ਆਪਾਂ ਨੇ ਸੱਤ ਇੰਚ ਤੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਨੇ ਇਹਨਾਂ ਦੀ ਪਲੇਟਾਂ ਦੀ ਨਿਸ਼ਾਨੀ ਲਾਉਣੀ ਆ, ਪਲੇਟਾਂ ਦੀ ਨਿਸ਼ਾਨੀ ਲਾਉਣੀ ਆ ਇਹਨਾਂ ਦੀ ਸਾਢੇ ਗਿਆਰਾਂ ਇੰਚ ਤੇ। ਫਿਰ ਉਸ ਤੋਂ ਬਾਅਦ ਲਾਉਣੀ ਆਪਾਂ ਨੇ ਕਮਰ ਦੀ ਨਿਸ਼ਾਨੀ, ਠੀਕ ਹੈ ਜੀ। ਆਹ ਕਮਰ ਦੀ ਨਿਸ਼ਾਨੀ ਹੋ ਗਈ। ਇਸ ਤੋਂ ਬਾਅਦ ਜੀ ਆਪਾਂ ਨੇ ਇਹਨਾਂ ਦੀ ਸਾਈਡ ਸਿਲਾਈ ਦੀ ਨਿਸ਼ਾਨੀ ਲਾਉਣੀ ਹੈਗੀ, ਠੀਕ ਹੈ। ਜਿੱਦਾਂ ਕਿ ਇਹਨਾਂ ਦੀ ਸਾਈਡ ਸਿਲਾਈ ਹੈਗੀ ਹੈਗੀ ਚੌਦਾਂ ਇੰਚ ਤੇ ਆਪਾਂ ਨੇ ਲਾਉਣੀ ਹੈਗੀ ਪੰਦਰਾਂ ਇੰਚ ਤੇ, ਠੀਕ ਹੈ ਜੀ। ਇਸ ਤੋਂ ਬਾਅਦ ਜਿੰਨਾ ਆਪਾਂ ਉੱਪਰੋਂ ਤੀਰਾ ਲਿਆ ਤੀ ਛੇ ਇੰਚ, ਇੱਥੋਂ ਆਪਾਂ ਅੱਧਾ ਇੰਚ ਘਟਾ ਕੇ ਰੱਖਣਾ ਜੀ। ਕਿਉਂ ਰੱਖਣਾ ਅੱਧਾ ਇੰਚ ਘਟਾ ਕੇ? ਕਿਉਂਕਿ ਇੱਥੇ ਇਹ ਵਾਲੀ ਚੀਜ਼ ਤੇ ਤਾਂ ਤਾਂ ਜੋ ਕਿ ਇੱਥੇ ਗੋਜੇ ਜੇ ਨਾ ਪੈਣ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਲਾਈਨਾਂ ਨੂੰ ਸਟ੍ਰੇਟ ਕਰ ਲੈਣਾ ਸਕੇਲ ਦੇ ਨਾਲ, ਠੀਕ ਹੈ ਜੀ। ਸਟ੍ਰੇਟ ਕਰ ਲਈਆਂ ਲਾਈਨਾਂ। ਸਟ੍ਰੇਟ ਕਰਨ ਤੋਂ ਬਾਅਦ ਆਪਾਂ ਨੇ ਫਿਟਿੰਗ ਦੀ ਨਿਸ਼ਾਨੀ ਲਗਾਉਣੀ ਆ। ਜਿੱਦਾਂ ਕਿ ਇਹਨਾਂ ਦੀ ਫਿਟਿੰਗ ਹੈਗੀ ਆ ਬਾਈ, ਠੀਕ ਹੈ ਜੀ। ਬਾਈ ਦਾ ਹਾਫ ਕਿੰਨਾ ਆਊਗਾ? ਗਿਆਰਾਂ। ਗਿਆਰਾਂ ਇੰਚ ਤੇ ਆਪਾਂ ਨੇ ਨਿਸ਼ਾਨੀ ਲਗਾ ਦੇਣੀ ਆ। ਇਸ ਤੋਂ ਬਾਅਦ ਆ ਗਈ ਇਹਨਾਂ ਦੀ ਕਮਰ ਦੀ ਨਿਸ਼ਾਨੀ। ਕਮਰ ਹੈਗੀ ਇਹਨਾਂ ਦੀ ਉੱਨੀ ਇੰਚ ਦੀ, ਠੀਕ ਹੈ ਜੀ। ਤਾਂ ਇਹਨਾਂ ਦੀ ਉੱਨੀ ਇੰਚ ਦਾ ਅੱਧਾ ਆ ਜਾਊਗਾ ਸਾਢੇ ਨੌ ਇੰਚ, ਠੀਕ ਹੈ। ਉਸ ਤੋਂ ਬਾਅਦ ਆ ਗਈ ਇਹਨਾਂ ਦੀ ਹਿੱਪ, ਠੀਕ ਹੈ ਜੀ। ਹਿੱਪ ਹੈਗੀ ਇਹਨਾਂ ਦੀ ਤੇਈ, ਤੇਈ ਇੰਚ ਦਾ ਹਾਫ ਆ ਜਾਊਗਾ ਸਾਢੇ ਗਿਆਰਾਂ। ਇਸ ਤੋਂ ਬਾਅਦ ਇਹਨੂੰ ਸਕੇਲ ਦੇ ਨਾਲ ਮਿਲਾ ਦਿਓ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆਪਾਂ ਨੇ ਲਾਉਣੀ ਆ ਇਹਨਾਂ ਦਾ ਸਵਾ ਤਿੰਨ ਇੰਚ ਤੇ ਆਪਾਂ ਨੇ ਇਹਨਾਂ ਦੀ ਪਲੇਟ ਤਿਆਰ ਕਰਨੀ ਆ, ਸਟ੍ਰੇਟ ਪਲੇਟ ਜਿਹੜੀ ਨੀਚੇ ਨੂੰ ਆਪਾਂ ਨੇ ਤਿਆਰ ਕਰਨੀ ਆ ਸਾਢੇ ਛੇ ਇੰਚ ਤੇ, ਠੀਕ ਹੈ। ਉਸ ਤੋਂ ਫਿਰ ਆਪਾਂ ਨੇ ਆਪਣੇ ਇਹਨਾਂ ਦਾ ਕੱਪ ਬਣਾਉਣਾ ਢਾਈ ਇੰਚ ਦਾ, ਇਸ ਤਰ੍ਹਾਂ, ਠੀਕ ਹੈ। ਤੇ ਜੇ ਇਸ ਮੋਢੇ ਦੀ ਕਾਟ ਦੀ ਨਿਸ਼ਾਨੀ ਲਗਾਉਣੀ ਆ ਆਪਾਂ ਨੇ ਇਸ ਤੋਂ, ਤੇ ਇਸ ਦਾ ਹਾਫ ਕਰ ਲਓ ਸੱਤ ਦਾ ਸਾਢੇ ਤਿੰਨ, ਤੇ ਜਿਹੜੀ ਅੰਦਰਲੀ ਕਾਟ ਪਾਉਣੀ ਆ ਆਪਾਂ ਨੇ ਡੇਢ ਇੰਚ ਤੋਂ ਚੱਕ ਕੇ ਪਾਉਣੀ ਆ, ਠੀਕ ਹੈ ਜੀ। ਤੇ ਇਹਦੇ ਨਾਲ ਮਿਲਾ ਕੇ ਪਾਉਣੀ ਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਇਹ ਹੋ ਗਈ ਆਪਣੀ ਇਹਦੀ ਕਟਿੰਗ ਜੀ, ਠੀਕ ਹੈ ਜੀ। ਅੱਧਾ ਇੰਚ ਦੀ ਕਾਟ ਆਪਾਂ ਫਰੰਟ ਵਾਲੇ ਸ਼ਰਟ ਦੀ ਪਾਉਣੀ ਆ।